ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਕੋਟ ਸਦਰ ਖਾਂ ਪਹੁੰਚੇ ਹਾਂ ਦੋਸਤੋ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਜੀ। ਬਾਈ ਸੋਨੂ ਦੇ ਕੋਲੇ ਆਏ ਆ ਦੋਸਤੋ। ਜਿੱਦਾਂ ਕਿ ਆਪਾਂ ਤੁਹਾਨੂੰ ਇਸ ਘਰ ਤੋਂ ਵੀਡੀਓ ਦਿਖਾਈ ਦੀ ਆ ਦੋਸਤੋ, ਪਸ਼ੂ ਦਿਖਾਈ ਦੇ ਆ ਜਰਸੀ ਦੇ ਵਿੱਚ। ਜ਼ਿਆਦਾਤਰ ਜਿਹੜਾ ਦੋਸਤੋ ਐਨੀਮਲ ਹੈਗੇ ਆ ਜਰਸੀ ਦੇ ਵਿੱਚ ਵਹਿੜਾਂ ਆਉਂਦੀਆਂ ਨੇ, ਤੇ ਅੱਜ ਵੀਰ ਸੋਨੂ ਨੇ ਚਾਰ ਵਹਿੜਾਂ ਲੈ ਕੇ ਆਂਦੀਆਂ ਨੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਤੇ ਦੋ ਹੀ ਗੱਬਣ। ਤੇ ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਬਾਈ ਸੋਨੂ ਦੇ ਨਾਲ ਗੱਲਬਾਤ ਕਰ ਲਾਂਗੇ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਕੋਟ ਈਸੇ ਖਾਂ ਤੋਂ ਜਦੋਂ ਦੋਸਤੋ ਬਿਲਕੁਲ ਆਪਾਂ ਧਰਮਕੋਟ ਰੋਡ ਆਉਣੇ ਆ ਤਾਂ ਰਸਤੇ ਵਿੱਚ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਆ ਕੋਟ ਈਸੇ ਖਾਂ ਤੋਂ ਪਿੰਡ ਕੋਟ ਸਦਰ ਖਾਂ ਦੀ, ਤੇ ਤੁਸੀਂ ਵਿਜ਼ਿਟ ਕਰ ਲਿਓ, ਠੀਕ ਆ ਜੀ। ਤੇ ਆਓ ਕਰਦੇ ਹਾਂ ਗੱਲਬਾਤ। ਅੱਜ ਇੱਕੀ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ ਜੀ, ਕੋਈ ਮਾਰਨਿੰਗ ਦੇ ਸਾਢੇ ਕੁ ਅੱਠ ਨੌ ਕੁ ਵਜੇ ਦਾ ਸਮਾਂ ਹੈਗਾ। ਆਜੋ, ਸਭ ਤੋਂ ਪਹਿਲਾਂ ਵੀਰ ਸੋਨੂ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਸੋਨੂ ਬਾਈ, ਠੀਕ ਠਾਕ?
ਬਹੁਤ ਵਧੀਆ ਵੀਰ ਜੀ।
ਹੋਰ ਰਾਜੀ ਬਾਜੀ ਸਿਹਤਾਂ?
ਸਾਰੇ ਵਧੀਆ ਜੀ, ਰਾਜੀ ਬਾਜੀ।
ਚਲੋ ਅੱਛਾ ਸੋਨੂ ਵੀਰੇ, ਪਸ਼ੂ ਅੱਜ ਵੀ ਤਕਰੀਬਨ ਆਪਣੇ ਕੋਲ ਚਾਰ ਵਹਿੜਾਂ ਆ ਗਈਆਂ, ਵੱਛੀਆਂ ਆ ਗਈਆਂ ਜਰਸੀ ਦੇ ਵਿੱਚ, ਤੇ ਦੋ ਸੂਈਆਂ ਤੇ ਦੋ ਹੀ ਗੱਬਣ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਠੀਕ ਆ। ਤੇ ਸੋਨੂ ਭਾਈ, ਪਹਿਲੇ ਨੰਬਰ ਤੋਂ ਆਪਾਂ ਡਿਟੇਲ ਸਾਂਝੀ ਕਰ ਦਈਏ। ਮਤਲਬ ਪਸ਼ੂ ਸੋਨੂ ਭਾਈ ਇਸ ਤਰ੍ਹਾਂ ਹੈ ਵੀ ਡੇਲੀ ਰੂਟੀਨ ਦੇ ਵਿੱਚ ਆ ਜਾਂਦੇ ਆ, ਵਿਕ ਜਾਂਦੇ ਆ, ਤੇ ਮਤਲਬ ਕਿ ਚੌਵੀ ਘੰਟੇ ਅਵੇਲੇਬਲ ਹੁੰਦੀਆਂ ਪਰਚੀਆਂ, ਬੱਚੀਆਂ ਜਰਸੀਆਂ ਦੋ ਚਾਰ ਹੁੰਦੀਆਂ ਹੀ ਆ ਨਾ।
ਹਾਂਜੀ ਹਾਂਜੀ ਪਸ਼ੂ। ਹਾਂਜੀ ਹਾਂਜੀ, ਦੋ ਚਾਰ ਵਾੜਾ ਖਲੋਤੀਆਂ ਹੀ ਰਹਿੰਦੀਆਂ। ਹਾਂਜੀ ਹਾਂਜੀ ਵੀਰ ਜੀ।
ਲਓ ਜੀ, ਆ ਜਾਓ ਸੋਨੂ ਭਾਈ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ।
ਇਹਨੂੰ ਵੀਰ ਜੀ ਅੱਜ ਤੀਸਰਾ ਦਿਨ ਹੈ ਸੂਈ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਮਗਰ ਬੱਚਾ, ਅੱਠ ਕਿਲੋ ਬੋਲਾ।
ਹਾਂ,
ਸੀਲ ਸਾਊ ਬਹੁਤ ਹੈ, ਭਾਵੇਂ ਜਿਵੇਂ ਮਰਜ਼ੀ ਦੋ ਬੰਨੇ ਬਹਿ ਜਾਓ।
ਲਓ ਜੀ, ਅੱਠ ਕਿਲੋ ਬੌਲਾ ਤੇ ਅੱਜ ਸੂਈ ਨੂੰ ਕਿੰਨੇ ਦਿਨ ਦੱਸੇ?
ਵੀਰ ਜੀ ਅੱਜ ਤੀਜਾ ਦਿਨ ਹੈ, ਮਗਰ ਬੱਚਾ।
ਮਗਰ ਬੱਚਾ, ਤੀਜਾ ਦਿਨ ਹੈ ਦੋਸਤੋ, ਤੀਸਰਾ ਦਿਨ ਹੈ ਅੱਜ ਤੇ ਦੂਜਾ ਸੂਆ ਹੈ ਜੀ।
ਹਾਂਜੀ ਹਾਂਜੀ ਵੀਰ।
ਲਓ ਦੂਜਾ ਸੂਆ ਤੇ ਅੱਠ ਕਿਲੋ ਵੀਰਾਂ ਦਾ ਵੀ ਬੌਲਾ ਜਿਹੜਾ ਹਾਜ਼ਰ ਆ। ਸੋਨੂ ਭਾਈ, ਮਾਰਨਿੰਗ ਚਵਾਈ ਕਰ ਚੁੱਕੇ?
ਹਾਂਜੀ ਹਾਂਜੀ, ਪੰਜ ਵਜੇ ਦੀ ਚਵਾਈ ਆ ਜੀ।
ਲਓ ਜੀ, ਪੰਜ ਵਜੇ ਦੀ ਦੋਸਤੋ ਚਵਾਈ ਵੀਰ ਨੇ ਕਰ ਲਈ ਆ, ਠੀਕ ਆ ਜੀ। ਹੁਣ ਤਕਰੀਬਨ ਕੋਈ ਨੌ ਕੁ ਵਜੇ ਦਾ ਸਮਾਂ ਹੈਗਾ ਮਾਰਨਿੰਗ ਦਾ, ਤੇ ਦੂਜਣ ਵੱਛੀ ਆ, ਠੀਕ ਆ ਜੀ। ਤੇ ਮਗਰ ਇਹਦੇ ਵੱਛਾ ਮੇਲ ਕਾਫ ਆ ਜੀ। ਅੱਠ ਕਿਲੋ ਬੌਲਾ, ਹੁਣ ਜਿਹੜਾ ਮਰਜ਼ੀ ਵੀਰ ਕੋਈ ਆ ਕੇ ਤਸੱਲੀ ਕਰ ਸਕਦਾ, ਠੀਕ ਆ ਜੀ। ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ। ਲਓ ਬਾਕੀ ਥਣ ਭਾਂਡਾ ਜਿਹੜਾ ਲੇਵਟੀ ਆ ਦੋਸਤੋ ਬਿਲਕੁਲ ਦੁੱਧ ਨਾਰਮਲੀ ਚਲੋ ਆਪਾਂ ਇੱਕ ਆਈਡੀਆ ਲਾ ਸਕਦੇ ਆ ਵੀ ਪਸ਼ੂ ਚਲੋ ਵਧੀਆ ਚਵਾਈ ਕਰਾ ਦੂਗਾ। ਜੇਕਰ ਵੀਰ ਦੇ ਦੱਸਣ ਮੁਤਾਬਕ ਆ ਵੀ ਅੱਠ ਕਿਲੋ ਜੇਕਰ ਬੌਲਾ ਦੋਸਤੋ, ਤਾਂ ਬਿਲਕੁਲ ਪੀਕ ਦੀ ਗੱਲ ਕਰ ਲਈਏ, ਕੋਈ ਵੀਹਾਂ ਪੱਚੀਆਂ ਦਿਨਾਂ ਦੀ ਗੱਲ ਕਰ ਲਈਏ ਤਾਂ ਦੁੱਧ ਤਕਰੀਬਨ ਸੋਹਣਾ ਪਾ ਦਿਓਗੀ ਸੇਵਾ ਤੇ। ਤੇ ਹਾਈਟ ਕੱਦ ਦਰਮਿਆਨੀ ਆ, ਮੀਡੀਅਮ ਹਾਈਟ ਦੇ ਵਿੱਚ, ਠੀਕ ਆ ਜੀ। ਤੇ ਬਾਕੀ ਸੋਨੂੰ ਵੀਰ ਬੱਚਿਆਂ ਦੇ ਮਗਰ ਆਓ।
ਉਹ ਆ ਜੀ ਉਹ।
ਅੱਛਾ ਜੀ, ਨਾੜੂ ਬੱਚੇ ਦੇ ਨਾਲ ਹੈ ਨਾ ਜੀ।
ਹਾਂਜੀ ਹਾਂਜੀ ਵੀਰ।
ਚੌਥੇ ਦਿਨ ਦਾ ਮਗਰਾ ਵੇਖ ਲਓ ਜੀ ਬੱਚਾ, ਠੀਕ ਹੈ ਜੀ।
ਨਾੜੂ ਬੱਚੇ ਦੇ ਨਾਲ ਆ, ਚੌਥਾ ਦਿਨ ਹੈ ਜੀ ਅੱਜ। ਇਹ ਮੇਲ ਕਾਫ ਆ ਇਸ ਪਹਿਲੇ ਨੰਬਰ ਵਾਲੀ ਵੈੜ ਦੇ ਥੱਲੇ। ਤੇ ਸੋਨੂ ਬਾਈ, ਕੀ ਮੁੱਲ ਰਹੂਗਾ ਇਹਦਾ ਲੈਣ ਦੇਣ?
ਇਹਦਾ ਲੈਣ ਦੇਣ ਤੇਤੀ ਹਜ਼ਾਰ ਰੁਪਈਆ ਜੀ।
ਅੱਛਾ,
ਤੇਤੀ ਹਜ਼ਾਰ ਚੋਂ ਮਾਨਤਾਨ ਵੀ ਕਰਦਾ।
ਕਰ ਦੋਗੇ ਹੈ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਭਰਾ, ਤੇਤੀ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ, ਠੀਕ ਹੈ। ਜਿਹੜਾ ਵੀਰ ਕੋਈ ਖਰੀਦਦਾਰ ਆਊਗਾ, ਤੇਤੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਤੇ ਥਣ ਲੇਵਾ ਤੁਸੀਂ ਇੱਕ ਵਾਰੀ ਫੇਰ ਦੇਖ ਲਓ, ਚਾਰੇ ਥਣ ਵਿੱਥੀ ਬੇਸ਼ੱਕ ਤੁਸੀਂ ਵੇਖੋਗੇ ਤੇ ਬਹੁਤ ਵਧੀਆ ਵਿੱਥੀ ਆ, ਤੇ ਥਣ ਥੁਣ ਵੀ ਜਿਹੜਾ ਪੂਰਾ ਮੁੱਠੀ ਆ ਲਓ, ਠੀਕ ਹੈ ਜੀ। ਤੇ ਇਹ ਵੈੜ ਆ ਦੋਸਤੋ ਪਹਿਲੇ ਨੰਬਰ ਤੇ। ਦੂਜੇ ਨੰਬਰ ਵਾਲੀ ਇੱਕ ਹੋਰ ਤੁਹਾਨੂੰ ਵੈੜ ਦਿਖਾਉਣੇ ਆ। ਤੇ ਸੋਨੂੰ ਭਾਈ, ਇਹ ਵੀ ਪੂਰੀ ਜਾਤ ਵਾਲੀ ਆ ਗਈ ਹਨਾ, ਵੱਡੀ ਆ ਗਈ ਵੈੜ, ਜਿਵੇਂ ਆਪਾਂ ਪੰਜਾਬ ਦੀ ਜਰਸੀ ਵੇਖਦੇ ਆ।
ਮੈਂ ਪੂਰੀ ਵੱਡੀ ਬੱਚੀ ਆ ਜੀ। ਹਾਂ, ਪੰਜਾਬ ਵਾਲੀ ਆ ਜੀ।
ਤੇ ਸੋਨੂੰ ਭਾਈ, ਕੀ ਰਿਕਾਰਡ ਆ ਇਸ ਦੂਜੇ ਨੰਬਰ ਵਾਲੀ?
ਇਹਦੇ ਥੱਲੇ ਦਸ ਕਿਲੋ ਦੁੱਧ ਏ।
ਆ
ਮਤਲਬ ਅੱਠ ਕੁ ਦਿਨ ਹੋ ਗਏ ਸੂਈ ਨੂੰ।
ਅੱਠ ਕੁ ਦਿਨ, ਤਾਂ ਦਸ ਕਿਲੋ ਚੜਾ ਹੁਣ ਹਾਜ਼ਰ ਚਵਾ ਦਾਂਗੇ।
ਹਾਂ, ਅੱਠ ਦਸ ਦਿਨ ਹੋ ਗਏ ਆ ਜੀ। ਮੈਂ ਖੁੱਲਾ ਡੁੱਲਾ ਜੀ।
ਤੇ ਮਗਰ ਬੱਚਾ?
ਮਗਰ ਬੱਚਾ ਜੀ।
ਮਗਰ ਬੱਚਾ ਆ ਗਿਆ, ਆ ਮਗਰ ਬੱਚਾ ਆ ਗਿਆ ਜੀ, ਠੀਕ ਹੈ।
ਹਾਂਜੀ ਹਾਂਜੀ। ਚਾਰੂ ਚੂਰੂ ਬਹੁਤ ਹੈ।
ਅੱਠ ਅੱਠ ਦਸ ਦਿਨ, ਅੱਠ ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਤੇ ਦਸ ਕਿਲੋ ਦੁੱਧ ਹਾਜ਼ਰ ਆ। ਇਹ ਮਗਰ ਮੇਲ ਕਾਫ। ਤੇ
ਹਾਂ ਵੀਰ ਜੀ, ਪਿਛਲੇ ਸੂਏ ਦੇ ਦਾਗ ਏ, ਵੀਰ ਭਰਾ ਕੋਈ ਆਹ ਨਾ ਸਮਝੇ ਕਿ ਉੱਤੇ ਫੋੜੇ ਆ।
ਆ ਨਹੀਂ, ਦਿਖਾ ਦਿਓ ਜੀ, ਸਕਿਨ ਦਿਖਾ ਦਿੰਦੇ ਆ। ਵੀ ਪਿਛਲੇ ਸੂਏ ਦੋਸਤੋ ਕੋਈ ਲੰਪੀ ਸਕਿਨ ਦੀ ਜਿਹੜੀ ਆਈ ਸੀਗੀ, ਠੀਕ ਹੈ ਜੀ, ਬਿਮਾਰੀ, ਉਹਦੇ ਜਿਹੜੇ ਨਿਸ਼ਾਨ ਆ ਨਾਰਮਲੀ ਕਈ ਵਹਿੜਾਂ ਜਿਹੜੀਆਂ ਦੋਸਤੋ ਉਹਨਾਂ ਦੇ ਉੱਤੇ ਵੇਖਣ ਤੇ ਅੱਜ ਵੀ ਨਜ਼ਰ ਆਉਂਦੇ ਆ।
ਹਾਂ ਹਾਂ।
ਤੇ ਇਹ ਜਿਹੜੇ ਆ ਸਕਿਨ ਦੇ ਉੱਪਰ ਮਾੜੇ ਮਾੜੇ ਦਾਗ ਹੈਗੇ ਆ।
ਹੂੰ। ਫਿਰ ਕਈ ਵੀਰ ਭਰਾ ਆਂਦੇ ਜੀ ਤੁਸੀਂ ਦੱਸਿਆ ਨਹੀਂ।
ਆਹ ਬਿਲਕੁਲ ਬਿਲਕੁਲ ਜੀ ਬਿਲਕੁਲ।
ਸਹੀ ਗੱਲ ਨਹੀਂ ਜੀ।
ਤੇ ਫੇਸ ਦਿਖਾਇਓ ਤੁਹਾਨੂੰ ਵੀ ਮਾੜਾ ਜਿਹਾ ਇਹਨੂੰ ਕਰਕੇ ਵਿਖਾਇਓ।
ਫੇਸ ਵੇਖੋ ਜੀ, ਬਹੁਤ ਵੱਡੀ ਹੈ ਜੀ।
ਛੋਟਾ ਜਿਹਾ ਕੰਨ ਆ, ਠੀਕ ਹੈ ਜੀ। ਫੇਸ ਬਿਲਕੁਲ ਛੋਟੀ ਜਿਹੀ ਬੂਥੀ ਆ ਵੱਛੀ ਦੀ, ਤੇ ਕੰਨ ਕੁੰਨ ਬਹੁਤ ਛੋਟਾ, ਪੂਰਾ ਬਰੀਡ ਨਸਲ ਵਾਲੀ ਆ, ਠੀਕ ਆ। ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ। ਤੇ ਦਸ ਕਿਲੋ ਬਿਲਕੁਲ ਜਿਹੜਾ ਦੋਸਤੋ ਕਿਸੇ ਵੀਰ ਨੇ ਤਸੱਲੀ ਕਰਨੀ, ਉਹ ਦਸ ਕਿਲੋ ਦੁੱਧ ਆ ਅੱਠਵੇਂ ਦਿਨ ਦੀ ਸੂਈ ਦੇ ਥੱਲੇ। ਇਹਦੇ ਮਗਰ ਜਿਹੜਾ ਬੱਚਾ ਉਹ ਵੀ ਮੇਲ ਆ। ਬਾਕੀ ਸੋਨੂ ਬਾਈ ਦੇ ਨਾਲ ਸੰਪਰਕ ਬਣਾ ਕੇ ਰੱਖ ਲਿਓ ਦੋਸਤੋ, ਠੀਕ ਆ। ਵੱਛੀਆਂ ਲਿਆਉਂਦਾ ਵੀਰ ਕੋਟ ਈਸੇ ਖਾਂ, ਕੋਟ ਸਦਰ ਖਾਂ ਪਿੰਡ ਆ ਵੀਰ ਦਾ। ਧਰਮਕੋਟ ਵਾਲੇ ਵੀਰ ਆ, ਮੋਗੇ ਵਾਲੇ ਆ, ਬੱਡੂਵਾਲ ਆ, ਕਿਸ਼ਨਪੁਰੇ ਵਾਲੇ ਆ, ਠੀਕ ਆ ਜੀ, ਲੋਹਗੜ੍ਹ ਵਾਲੀ ਇੱਧਰਲੀ ਸਾਈਡ ਵਾਲੇ ਆ, ਮਸ ਮਸੀਤਾਂ ਵਾਲੇ ਵੀਰ ਨੇ। ਇੱਧਰਲੇ ਪਾਸੇ ਜਿੰਨੇ ਵੀ ਆਪਣੇ ਮਾਲਵੇ ਦੇ ਏਰੀਆ ਆ ਜਾਂਦੇ ਆ ਜਾਂ ਇੱਧਰਲੀ ਬੈਲਟ ਆ, ਉਹ ਸਾਰੇ ਤੁਸੀਂ ਵੀਰ ਦੇ ਨਾਲ ਸੰਪਰਕ ਬਣਾ ਕੇ ਰੱਖ ਲਿਓ, ਠੀਕ ਆ ਜੀ। ਪਸ਼ੂ ਲਿਆਉਂਦਾ ਵਧੀਆ, ਠੀਕ ਆ, ਚੰਗੇ ਪਸ਼ੂ ਲਿਆਉਂਦਾ, ਰੇਟ ਪੜਤਾ ਜਾਇਜ਼ ਆ। ਬਾਕੀ ਜਿੱਥੇ ਕੁ ਭਾਅ ਦੋਸਤੋ ਤੁਹਾਨੂੰ ਸੂਤ ਲੱਗਾ, ਉੱਥੋਂ ਤੱਕ ਤੁਸੀਂ ਵੀ ਰੇਟ ਲਗਾ ਸਕਦੇ ਜੇ। ਪਸ਼ੂ ਨੂੰ ਵੇਖ ਲਓ, ਚਵਾਈ ਕਰ ਲਓ, ਦੋ ਟਾਈਮ ਕਰ ਲਓ, ਤਿੰਨ ਟਾਈਮ ਕਰ ਲਓ, ਠੀਕ ਆ। ਤੇ ਮੁੱਲ ਕੀ ਰਹੂਗਾ, ਪੜਤਾ ਕੀ ਆ, ਉਹ ਵੀ ਆਪਾਂ ਪੁੱਛ ਲੈਂਦੇ ਆ, ਠੀਕ ਹੈ ਜੀ। ਤੇ ਆ ਜਾਓ ਜੀ। ਅੱਛਾ ਸੋਨੂੰ ਵੀਰ, ਕੀ ਇਹਦਾ ਲੈਣ ਦੇਣ ਫਿਰ ਕੀ ਕਰਦੇ ਆ?
ਇਹਦਾ ਲੈਣ ਦੇਣ ਬਿਲਕੁਲ ਜਾਇਜ਼ ਹੈ, ਅਠੱਤੀ ਹਜ਼ਾਰ ਰੁਪਈਆ।
ਅਠੱਤੀ
ਹਾਂ, ਮੰਗਣ ਨੂੰ ਤਾਂ ਲੋਕੀ ਪਚਵੰਜਾ ਹੀ ਮੰਗੀ ਜਾਂਦੇ, ਆਪਾਂ ਅਠੱਤੀ ਹਜ਼ਾਰ ਚੋਂ ਵੀ ਮਾਨਤਾਨ ਕਰ ਦਾਂਗੇ।
ਅਠੱਤੀ ਚੋਂ।
ਹਾਂਜੀ ਹਾਂਜੀ।
ਲਓ ਜੀ, ਅਠੱਤੀ ਹਜ਼ਾਰ ਦੇ ਵਿੱਚੋਂ ਭਰਾ ਕਹਿੰਦਾ ਮਾਨਤਾਨ ਕਰ ਦਾਂਗੇ, ਠੀਕ ਹੈ ਜੀ।
ਸੀਲ ਸਾਹਿਬ ਬਹੁਤ ਹੈ।
ਛੋੜ ਛੱਪਾ ਵਿੱਚੋਂ ਲੈਸ ਹੋ ਜੂਗੀ, ਠੀਕ ਆ। ਸੋ ਬਾਕੀ ਥਣ ਥੁਣ ਇਹਦਾ ਵੀ ਪੂਰਾ ਮੁੱਠੀ ਹੈ ਜੀ, ਠੀਕ ਆ। ਹੱਥੀ ਚਵਾਈ ਵਾਲਾ ਥਣ ਲੱਗਾ ਇਸ ਵੈੜ ਨੂੰ ਵੀ। ਬਾਕੀ ਇਹ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੰਦੇ ਆ, ਦੇਖੋ ਜਰਾ, ਠੀਕ ਹੈ ਜੀ। ਆਹ ਦੇਖੋ
ਸਿਵਲ ਸਾਹਿਬ ਬਹੁਤ ਆਈ।
ਵੀ ਠੰਡੀ ਠੁੰਡੀ ਪੂਰੀ ਹੈ ਬਾਈ।
ਮੈਂ ਤੁਹਾਡੇ ਮੈਂ ਤੁਹਾਡੇ ਸਾਹਮਣੇ ਹੀ ਹੈ, ਵੇਖ ਲਓ, ਜਿਵੇਂ ਮਰਜ਼ੀ ਥੱਲੇ ਬਹਿ ਜਾਓ।
ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਬੰਗਾ ਬੁੰਗਾ ਪਾਉਣ ਦੀ ਲੋੜ ਤੇ ਨਹੀਂ। ਲਓ ਵੀ ਭਰਾਵੋ, ਬੱਛੀ ਇਹ ਵੀ ਚੰਗੀ ਹੈ, ਵੈੜ ਇਹ ਵੀ ਚੰਗੀ ਹੈ ਦੋਸਤੋ, ਜਰੂਰ ਤੁਸੀਂ ਇਹਦੇ ਬਾਰੇ ਵੀ ਗੱਲਬਾਤ ਕਰ ਲਿਓ। ਇਸ ਤੋਂ ਬਾਅਦ ਅੱਗੇ ਦੋ ਨਾਗ ਨੇ, ਦੋਵੇਂ ਗੱਭਣ, ਇਹ ਤੁਹਾਨੂੰ ਦਿਖਾ ਦਿੰਦੇ ਆ ਕਿ ਚਿੱਟੀ ਬਿਲਕੁਲ ਗੋਰੇ ਰੰਗ ਦੇ ਵਿੱਚ ਦੋਸਤੋ ਅਗਲੀ ਜਿਹੜੀ ਆ ਜਰਸੀ ਬਰੀਡ ਦੇ ਵਿੱਚ ਵੈੜ ਤੁਹਾਨੂੰ ਦਿਖਾਉਣੀ ਆ। ਸੋਨੂੰ ਭਾਈ, ਇਹ ਸੂਆ ਕਿੰਨਵਾਂ ਸੂਗੀ?
ਇਹਨੇ ਵੀਰ ਜੀ ਦੂਸਰੇ ਸੂਏ ਸੂਣਾ, ਮਤਲਬ ਹਫ਼ਤੇ ਦੀ ਹੈ, ਕੱਚੀ ਹੈ।
ਦੂਸਰੇ ਹਫ਼ਤੇ ਦੀ ਲੈਂਦੀ ਅਜੇ ਹਨਾ।
ਹਾਂਜੀ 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 ਹਾਂਜੀ।
ਠੀਕ ਆ। ਤੇ ਕਿੰਨਾ ਕੁ ਦੁੱਧ ਪਾਉਣ ਦੀ ਸੰਭਾਵਨਾ ਇਸ ਵੱਛੀ ਤੋਂ ਕੀਤੀ ਜਾਂਦੀ?
ਦੋ ਤਾਂ ਹੀ ਸੋਲਾਂ ਸਤਾਰਾਂ ਕਿਲੋ ਇਹਨੇ ਰਮਾਨ ਨਾਲ ਚਵਾਉਣਾ, ਜਿੱਦੀ ਕੱਚੀ ਹੋਈ ਹੈ। ਢਿੱਲਾ ਢੁੱਲਾ ਮੱਛੀ ਦੇ ਵਿੱਚ ਬਹੁਤ ਪਾਈਆਂ।
ਅੱਛਾ,
ਹਾਂ, ਸੀਲ ਸਾਹਿਬ ਬਹੁਤ ਹੈ।
ਸੂਆ ਦੂਜੇ ਸੂਗੀ ਤੇ ਦਿਨ ਲੈ ਜੂ ਹਫਤਾ ਜੇ,
ਦੂਸਰਾ ਸੂਆ ਜੀ। ਹੱਸ ਕੇ ਜੀ, ਹੱਸ ਕੇ।
ਹਫਤਾ ਪੂਰਾ ਲੈ ਜੂ ਸਮਾਂ ਭਰਾਵੋ। ਬਾਕੀ ਵੀਰਾਂ ਦਾ ਵੀ ਢਿੱਲਾਂ ਢੁੱਲਾਂ ਕਾਫੀ ਆ, ਹਵਾਨਾ ਲੇਵਾ ਵੇਖੋ ਤੁਸੀਂ ਦੋਸਤੋ ਲਾਏ ਪਈ ਹੈ ਤੇ ਹਜੇ ਢਿੱਲ ਨੂੰ ਵੇਖਦੇ ਹੋਏ ਆਪਾਂ ਆਈਡੀਆ ਲਾ ਸਕਦੇ ਆ ਵੀ ਚਲੋ ਚੰਗੇ ਦੁੱਧ ਦੀ ਉਮੀਦ ਕਰ ਸਕਦੇ ਆ, ਠੀਕ ਹੈ। ਬਾਕੀ ਅੱਗੇ ਸੇਵਾ ਦਾ ਤੇ ਬਿਲਕੁਲ ਸਮੇਂ ਤੇ ਆਉਣ ਤੇ ਆ ਡਿਪੈਂਡ ਵੀ ਕਿੰਨਾ ਵੱਛੀ ਦਾ ਦੁੱਧ ਵੈੜ ਕਿੰਨਾ ਕੁ ਪਾਉਂਦੀ ਹੈ। ਬਾਕੀ ਅੱਜ ਕਿਹੜਾ ਅੱਜ ਜਿਹੜਾ ਵੀਰ ਆਊਗਾ ਘਰੇ ਲੈਣ ਆਊਗਾ, ਖਰੀਦਣ ਆਊਗਾ, ਬਸ ਤੁਸੀਂ ਤਿੱਪ ਕੇ ਥਣਾਂ ਦੀ ਜਿਹੜੀ ਚੈੱਕ ਪਾਸ ਕਰਕੇ ਲੈ ਕੇ ਜਾ ਸਕਦੇ ਜੇ, ਕਿਉਂਕਿ ਗੱਭਣ ਆ, ਠੀਕ ਆ। ਤੇ ਰੰਗ ਬਹੁਤ ਵਧੀਆ ਹੈਗਾ, ਵਾਈਟ ਕੰਬੀਨੇਸ਼ਨ ਆ ਵਾਈਟ ਤੇ ਬਰਾਊਨ ਦਾ, ਠੀਕ ਹੈ ਜੀ, ਲਾਈਟਲੀ। ਤੇ ਥਣ ਲੇਵਾ ਤੁਸੀਂ ਇੱਕ ਵਾਰੀ ਆ ਫਿਰ ਦੇਖੋ, ਹਫਤਾ ਅਜੇ ਸਮਾਂ ਖੁੱਲ੍ਹਾ ਡੁੱਲਾ ਲੈ ਜੂਗੀ। ਢਿੱਲ ਢੁੱਲ ਕਾਫੀ ਹੈ ਜੀ, ਲੜ ਲੁੜ ਤੁਸੀਂ ਵੇਖ ਸਕਦੇ ਜੀ, ਢਿੱਲਾਂ ਕਾਫੀ ਜ਼ਿਆਦੀਆਂ ਨੇ, ਦਿਨ ਹਜੇ ਲੈ ਜਾਂਦੀ ਹੈ, ਠੀਕ ਹੈ, ਹਫਤਾ ਖੰਡ। ਤੇ ਐਨੀਮਲ ਇਸੇ ਤਰ੍ਹਾਂ ਦੋਸਤੋ ਇਸ ਘਰੇ ਆਉਂਦੇ ਆ, ਠੀਕ ਹੈ ਜੀ। ਖਰੀਦਦਾਰ ਵੀਰ ਕਾਫੀ ਜੁੜੇ ਆ ਵੀਰ ਦੇ ਨਾਲ ਵੀ ਤੇ ਲੈ ਕੇ ਜਾਂਦੇ। ਤੇ ਸੋਨੂੰ ਬਾਈ ਕੀ ਮੁੱਲ ਕਰੂ ਰਹੂਗਾ ਇਹਦਾ ਜੀ ਲੈਣ ਦੇਣ?
ਆ ਵੀ ਅਠੱਤੀ ਹਜ਼ਾਰ ਦੀ ਦੇ ਦਾਂਗੇ ਜੀ, ਬੱਚੀ ਤਾਂ ਵੱਧ ਹੀ ਆਪਾਂ, ਚੱਲ ਫਿਰ ਵੀ ਅਠੱਤੀ ਦੀ ਦੇ ਦਾਂਗੇ।
ਅਠੱਤੀ ਅਠੱਤੀ ਦੀ ਹਨਾ।
ਹਾਂ, ਅਠੱਤੀ ਚੋਂ ਮਾਨ ਤਾਨ ਕਰ ਦਾਂਗੇ।
ਚਲੋ ਇੰਨਾ ਵੀ ਥੋੜਾ ਜਿਹਾ ਪਸ਼ੂ ਸੂਣ ਵਾਲਾ, ਜੇ ਸੋਏ ਸਾਹਿਬ ਪਸ਼ੂ ਦਾ ਸੌ ਵਾਧਾ, ਚਲੋ ਇਹ ਪਸ਼ੂ ਸੂਣ ਵਾਲਾ ਤੇ ਬੰਦਾ
ਹਾਂਜੀ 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 ਹਾਂਜੀ, ਤਾਂ ਹੀ ਆਪਾਂ ਅਠੱਤੀ ਚੋਂ ਮਾਨ ਤਾਨ ਕਰ ਦਾਂਗੇ।
ਹੂੰ
ਪਰ ਜਦੋਂ ਦਿਨਾਂ ਤੇ ਤਿਆਰ ਹੋ ਗਈ ਫਿਰ ਉਦੋਂ ਮੁੱਲ ਹੋਰ ਹੋਵੇਗਾ। ਕਈ ਵਾਰੀ ਅਗਲੇ ਕਹਿੰਦੇ ਕਿ ਅਸੀਂ ਸੂਈ ਸਵਾਈ ਲੈਣੀ ਹੈ।
ਆਹਾ ਸਹੀ ਹੈ ਬਾਈ, ਸਹੀ ਹੈ।
ਠੀਕ ਨੇ।
ਲਓ ਜੀ, ਵੀਰਾਂ ਦਾ ਵੀ ਕੱਚੀ, ਜਿਆਦੀ ਕੱਚੀ ਨਹੀਂ ਦੋਸਤੋ, ਕੋਈ ਹਫਤਾ ਖੰਡ ਸਮਾਂ ਲੈ ਜਾਂਦੀ ਹੈ, ਇਸ ਕਰਕੇ ਥੋੜਾ ਜਿਹਾ ਰੇਟ ਦੇ ਵਿੱਚ ਵੀਰਾਂ ਦਾ ਵੀ ਆਪਾਂ ਅਠੱਤੀ ਹਜ਼ਾਰ ਦੀ ਲੈਣ ਦੇਣਾ, ਉਹਦੇ ਚੋਂ ਵੀ ਕੋਈ ਛੋਟ ਛੱਪਾ ਮੌਕੇ ਤੇ ਮਾਣ ਤਾਣ ਉਹ ਜ਼ਰੂਰ ਕਰ ਦਿਆਂਗੇ। ਬਾਕੀ ਥਣ ਥੁਣ ਪ੍ਰੋਪਰ ਭਰਾਵੋ ਮੁੱਠੀ ਵਾਲਾ, ਕਿਸੇ ਭੈਣ ਨੇ ਚਵਾਈ ਕਰਨੀ ਆ, ਵੀਰ ਨੇ ਕਰਨੀ ਆ, ਈਜ਼ੀਲੀ ਤੁਸੀਂ ਕਰ ਸਕਦੇ ਜੇ, ਕਿਉਂਕਿ ਛੋਟਾ ਜਿਹਾ ਥਣ ਨਹੀਂ, ਠੀਕ ਹੈ ਜੀ, ਹੱਥੀ ਚਵਾਈ ਵਾਲਾ ਥਣ ਲੱਗਾ। ਤੇ ਇਸ ਤੋਂ ਬਾਅਦ ਇੱਕ ਲਾਸਟ ਦੇ ਵਿੱਚ ਦੋਸਤੋ ਇੱਕ ਹੋਰ ਤੁਹਾਨੂੰ ਵੱਛੀ ਦਿਖਾਉਣੇ ਆ, ਪਿਆਰੀ ਵੱਛੀ ਆ। ਮੈਨੂੰ ਲੱਗਦਾ ਵੀ ਸੋਨੂੰ ਬਾਈ ਇਹ ਵੀ ਮੈਨੂੰ ਲੱਗਦਾ ਪਹਿਲਾਂ ਨਹੀਂ ਵੱਛੀ ਹੋਣੀ ਕਿ ਦੂਜੇ ਦੂਜੇ ਆ, ਠੀਕ ਆ।
ਦੂਜੇ ਆਈ, ਦੂਜੇ। ਹਾਂ।
ਦਿੱਖ ਦੁੱਖ ਤਾਂ ਐਂ ਵੀ ਜਿਵੇਂ ਪਹਿਲਾਂ ਸੁਣੀ ਹਨਾ, ਤੇ ਨਵੀਂ ਵੱਛੀ ਆ।
ਹਾਂਜੀ ਹਾਂਜੀ ਵੀਰ ਜੀ।
ਤੇ ਕਿਵੇਂ ਆ ਰਿਕਾਰਡ ਕੋਡ ਇਹਦਾ ਕੀ ਆ ਵੀ ਕਿੰਨੇ ਕੁ ਦਿਨ ਲੈਂਦੀ ਹੈ ਜੇ?
ਆ ਵੀ ਹਫ਼ਤਾ ਇੱਕ ਲੈ ਜਾਏਗੀ।
ਹਫਤਾ, ਠੀਕ ਹੈ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਹਫਤਾ ਇੱਕ ਸਮਾਂ ਇਹ ਵੀ ਲੈ ਜਾਂਦੀ ਹੈ, ਬੋਦੀ ਵਾਲੀ ਵੱਛੀ ਆ, ਫੇਸ ਕੁਆਲਿਟੀ ਇਹ ਵੀ ਪੂਰੀ ਦੇਖੋ ਤੁਸੀਂ, ਠੀਕ ਹੈ ਜੀ, ਬਰੀਡ ਦੇ ਵਿੱਚ ਆ ਤੇ ਵੱਛੀ ਚੰਗੀ ਆ। ਇੱਕ ਹਫਤਾ ਸਮਾਂ ਲੈ ਕੇ ਜਾਊਗੀ ਹਜੇ ਸੂਣ ਦੇ ਵਿੱਚ। ਤੇ ਸੂਆ ਦੂਜਾ ਮੈਨੂੰ ਵੈਸੇ ਪਹਿਲਾਂ ਲੱਗੀ, ਪਰ ਚਲੋ ਦੂਜਾ ਸੂਆ ਹੈ, ਦੂਜਾ ਜਿਹੜਾ ਰਿਐਲਿਟੀ ਦੇ ਵਿੱਚ ਉਹ ਦੂਜਾ ਹੀ ਆ।
ਆਪਾਂ ਦੂਜੇ ਹੀ ਕਹਿ
ਆਹ ਦੇਖੋ,
ਚਮਕ ਚਮਕ ਬਹੁਤ ਹੈ ਵੱਛੀ ਦੀ, ਕੱਚੀ ਕੱਚੀ ਹੈ।
ਹਾਂ ਨਹੀਂ ਪੂਰੀ ਸ਼ਾਈਨ ਸ਼ੂਨ ਪੂਰੀ ਕਰਦੀ ਹੈ, ਠੀਕ ਆ ਜੀ। ਚਮਕ ਦਮਕ ਬਾਈ ਸੋਨੂੰ ਵੀ ਕਹਿੰਦਾ ਵੀ ਚਮਕ ਦਮਕ ਪੂਰੀ ਹੈ ਬੱਚੀ ਦੀ, ਠੀਕ ਆ ਜੀ। ਤੇ ਹਾਈਟ ਦਰਮਿਆਨੀ ਹਾਈਟ ਆ ਦੋਸਤੋ, ਮੀਡੀਅਮ ਜੀ ਹਾਈਟ ਆ, ਦਰਮਿਆਨੀ ਹਾਈਟ ਆ। ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਕਿਉਂਕਿ ਜਿਹੜੀ ਪੰਜਾਬ ਦੀ ਜਰਸੀ ਹੈ ਦੋਸਤੋ, ਉਹ ਤੇ ਕੰਪੈਰੀਜ਼ਨ ਜੇਕਰ ਆਪਾਂ ਇਹਨੂੰ ਦੇਖੀਏ ਤਾਂ ਫਰਕ ਕਾਫੀ ਨਜ਼ਰ ਆਉਂਦਾ, ਠੀਕ ਹੈ ਜੀ। ਇਸ ਕਰਕੇ ਪੰਜਾਬ ਦੀ ਜਰਸੀ ਵਿੱਚ ਇੱਕ ਥੋੜ੍ਹਾ ਜਿਹਾ ਮੇਲ ਜੋਲ ਖਾਂਦੀ ਤੁਹਾਨੂੰ ਮੈਂ ਦੂਜੇ ਨੰਬਰ ਤੇ ਦਿਖਾਈ ਸੀ ਜਿਹੜੀ ਵਹਿੜ ਸੂਈ ਆ, ਠੀਕ ਹੈ, ਜਰਸੀ। ਤੇ ਇਹ ਹਜੇ ਸੱਤ ਸੱਤ ਦਿਨ ਦੋਵੇਂ ਬੱਚੀਆਂ ਲੈ ਕੇ ਜਾਂਦੀਆਂ ਨੇ, ਜਿਹੜੀਆਂ ਆਪਾਂ ਤੁਹਾਨੂੰ ਲਾਸਟ ਤੇ ਦਿਖਾਈਆਂ ਨੇ। ਤੇ ਸੋਨੂੰ ਭਾਈ ਇਹ ਕਿੱਥੋਂ ਕੁ ਤੱਕ ਦੇ ਦੇਣੀ?
ਅੱਜ ਕੱਚੀ ਕੱਚੀ ਦੇ ਦਾਂਗੇ ਜੀ ਪੈਂਤੀ ਹਜ਼ਾਰ ਦੀ।
ਪੈਂਤੀ ਦੀ।
ਹਾਂਜੀ ਹਾਂਜੀ, ਕੱਚੀ ਕੱਚੀ।
ਠੀਕ ਆ, ਠੀਕ ਆ। ਅੱਛਾ ਸੋਨੂੰ ਭਾਈ, ਮੰਨ ਲਓ ਵੀ ਗੱਭਣ ਵੱਛੀਆਂ ਤਾਂ ਚਲੋ ਤਿੱਪ ਕੇ ਅਗਲੇ ਨੇ ਤਸੱਲੀ ਕਰਨੀ ਹੈ, ਤਿੱਪਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ?
ਮਾਂ ਵੀਰ ਭਾਵੇਂ ਦੋਵੇਂ ਬੰਨੇ ਬਹਿ ਕੇ ਚਿੱਪਣ।
ਅੱਛਾ ਜੀ, ਵੀ ਆਪਦੀ ਤਸੱਲੀ ਕਰਕੇ ਲੈ ਕੇ ਜਾਣਾ।
ਹਾਂ, ਨਲਕਿਆਂ ਵਾਂਗੂ, ਹਾਂ ਨਲਕਿਆਂ ਵਾਂਗੂ ਵਗਣਗੀਆਂ ਜੀ।
ਠੀਕ ਹੈ। ਤੇ ਚੁਵਾਈ ਵਾਲੀਆਂ ਵਹਿੜਾਂ ਵੀ ਇਸੇ ਤਰ੍ਹਾਂ ਹੀ ਸਾਫ਼ ਸੁਥਰੀਆਂ?
ਹਾਂ, ਮਾਂ ਭਾਵੇਂ ਥੱਲੇ ਚਾਰ ਬੰਦੇ ਬਹਿ ਜਾਣ ਇਹਨਾਂ ਤਾਂ ਨਹੀਂ ਹਿਲਦੀਆਂ ਕਰਮਾਂ ਵਾਲੀਆਂ।
ਅੱਛਾ ਜੀ,
ਸੀਲ ਸਾਊ ਬਹੁਤ ਨੇ, ਜਿਵੇਂ ਮਰਜ਼ੀ ਕੋਈ ਬਹਿ, ਨਹੀਂ ਤੇ ਐਵੇਂ ਕੋਈ ਭੌਂਦਾ ਹੀ ਨਹੀਂ ਗਾ ਥੱਲੇ।
ਲਓ ਜੀ, ਲਓ ਜੀ, ਵੀ ਸੀਲ ਸਾਊ ਆ ਦੋਸਤੋ, ਠੰਡੀਆਂ ਧੀਰੀਆਂ ਸੀਲ ਸਲੱਗ ਪੂਰੀਆਂ ਬੱਚੀਆਂ। ਤੇ ਸੋਨੂੰ ਵੀਰੇ ਇੱਕ ਬੋਲ ਕੇ ਨੰਬਰ ਆਪਣੇ ਸੰਪਰਕ।
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਮੇਰੇ ਨਾਲ ਸਨ ਵੀਰ ਸੋਨੂੰ, ਪਿੰਡ ਕੋਟ ਸਦਰ ਖਾਂ ਤੋਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਹੈ ਜੀ। ਇਸੇ ਤਰ੍ਹਾਂ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਨਗ ਜਿਹੜੇ ਆ ਦੋਸਤੋ ਜਰਸੀ ਦੇ ਵਿੱਚ ਲਿਆ ਕੇ ਵੀਰ ਜ਼ਿਆਦਾ ਖੁਸ਼ ਆ, ਜਰਸੀ ਦੇ ਵਿੱਚ ਲਿਆ ਕੇ ਪਸ਼ੂ ਜ਼ਿਆਦਾ ਵੇਚ ਕੇ ਖੁਸ਼ ਆ। ਜਰਸੀ ਦੀਆਂ ਹੀ ਵੱਛੀਆਂ ਵਹਿੜਾਂ ਆਉਂਦੀਆਂ ਨੇ ਇਸ ਘਰੇ, ਠੀਕ ਹੈ ਜੀ। ਤੇ ਤੁਸੀਂ ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਰੱਖ ਲਿਓ। ਇਹ ਨਗ ਜਿਹੜੇ ਦੋਸਤੋ ਵਿਕ ਗਏ ਤੇ ਅੱਗੇ ਇੱਕ ਹੋਰ ਨਗ ਜਿਹੜੇ ਆ ਜਰਸੀ ਦੇ ਵਿੱਚ ਉਹ ਫਿਰ ਹਾਜ਼ਰ ਹੋ ਜਾਣੇ ਆ। ਇਸੇ ਤਰ੍ਹਾਂ ਜਰਸੀ ਵੱਛੀਆਂ ਵਹਿੜਾਂ ਆਉਂਦੀਆਂ ਨੇ, ਠੀਕ ਹੈ ਜੀ। ਦਸ ਲੀਟਰ ਤੋਂ ਲੈ ਕੇ ਕੋਈ ਬਾਰਾਂ ਚੌਦਾਂ ਲੀਟਰ ਤੱਕ ਅਵੇਲੇਬਲ ਹੁੰਦੀਆਂ ਨੇ, ਠੀਕ ਹੈ ਜੀ। ਐਵਰੀ ਟਾਈਮ ਤੁਸੀਂ ਕੰਟੈਕਟ ਕਰ ਸਕਦੇ ਚੌਵੀ ਆਵਰ, ਠੀਕ ਹੈ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।